ਹਲਕੇ ਵਿੱਚ ਖੁਸ਼ੀ ਦੀ ਬਹੁਤ ਜਿਆਦੀ ਲਹਿਰ ਆ ਅੱਜ ਤਰਨਤਾਰਨ ਸਾਹਿਬ ਵਿੱਚ ਬੋੜੀ ਚੌਂਗ ਵਿਖੇ ਅੱਜ ਅਸੀਂ ਲੱਡੂਆਣਾ ਜਿਹੜਾ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ ਇੱਕ ਬੇਦਬੀ ਦਾ ਮੁੱਦਾ ਵਾ ਜੀ ਇੱਕ ਨਸ਼ਿਆਂ ਦਾ ਮੁੱਦਾ ਜੀ ਸਭ ਤੋਂ ਵੱਡਾ ਮੁੱਦਾ ਵਾ ਜਿਹੜੀਆਂ ਜਿਹੜੀਆਂ ਆਪਣੇ ਬੰਦੀ ਸਿੰਘ ਨੇ ਉਹ ਜਿਹੜੇ ਅੱਜ ਜੇਲਾਂ ਵਿੱਚ ਬੈਠੇ ਨੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ ਪਰ ਕਿਸੇ ਨੇ ਕਿਸੇ ਸਰਕਾਰ ਨੇ ਜਿੰਨੀਆਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਉਹਨਾਂ ਦੀ ਕੋਸਾਰ ਨਹੀਂ ਲਈ ਗਈ ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ ਉਹਨਾਂ ਨੂੰ ਅਪੀਲ ਕਰਦੇ ਉਹਨਾਂ ਵੱਲੋਂ ਅਪੀਲ ਕਰਦੇ ਆ ਤੇ ਜਿਹੜਾ ਉਹਨਾਂ ਨੂੰ ਜਿਹੜੇ ਸਜ਼ਾ ਜਿਹੜੀ ਭੁਗਤੀ ਗਈ ਆ ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣ ਜੋ ਉਹਨਾਂ ਨੇ ਕੀਤਾ ਸੀ ਜਿਹੜਾ ਪ੍ਰਿਆ ਜਿਹੜਾ ਉਹ ਜਿਹੜਾ ਲੋਕ ਜਿਹੜਾ ਤੰਤਰ ਦਾ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ ਹਸਪੀਟਲ ਜਾ ਕੇ ਵੇਖੋਗੇ ਨਸ਼ਾ ਜਨਾਨੀਆਂ ਵੀ ਉੱਥੇ ਬੈਠੀਆਂ ਪੈਣਾ ਉੱਥੇ ਬੈਠੀਆਂ ਨੇ ਨਸ਼ਾ ਕਰਦੀਆਂ ਪਈਆਂ ਨੇ ਵੀਰ ਬੈਠੇ ਨੇ ਜਿਹੜੇ ਬੁਰੀ ਹਾਲਤ ਉਹਨਾਂ ਦੀਆਂ ਤੇ ਸਰਕਾਰਾ ਉਹਨੂੰ ਕੋਈ ਸਾਰ ਨਹੀਂ ਲੈ ਰਹੀਆਂ ਉਹਨਾਂ ਦੀ ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ ਉੱਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਯਾਦ ਨਹੀਂ ਪੁੱਛੀ ਗਈ ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਪਾਇਆ ਗਿਆ ਜਿਹੜਾ ਭਾਈ ਸਾਹਿਬ ਨੂੰ ਇੰਨੇ ਵੋਟ ਪੈਣ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹਿੀਰ ਚਲਾਈ ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਰਿਕਣਾ ਲਾ ਕੇ ਇਥੋਂ ਤੱਕ ਦੂਸਰੇ ਧਰਮਾਂ ਦੇ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ ਇਸ ਕਰਕੇ ਭਾਈ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਤਰਨਤਾਰਨ ਕਟੂਲ ਸਭ ਹਲਕਾ ਨਸ਼ਾ ਸੁਧਾਰ ਹੋਏਗਾ ਲੁੱਟਾ ਖੋਹ ਚੋਰੀਆਂ ਟਕੈਟੀਆਂ ਤੇ ਫਰੋਤੀਆਂ ਇਹਦੇ ਵਿੱਚ ਸੁਧਾਰ ਹੋਗਾ ਕਿਉਂਕਿ ਬਹੁਤ ਜ਼ਿਆਦਾ ਗੱਤਰ ਪੈ ਚੁੱਕਾ ਹੈ ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ ਧਮਕੀ ਭਰੇ ਫੋਨ ਆ ਰਹੇ ਹਨ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਉਸ ਗੁੰਭਗਰਨੀ ਨਹੀਂ ਸੁਣਦਾ ਪਿਆ ਸਰਕਾਰ ਕੀ ਤੇ ਮੇਰਾ ਬੜਾ ਕੰਟਰੋਲ ਬਿਲਕੁਲ ਪੱਕਾ ਮੰਨਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ ਵੇਖਾ ਕਿ ਫਿਰ ਮਨੁੱਖੀ ਤੇ ਲੰਘਣਾ ਕਿਵੇਂ ਹੁੰਦੀ ਆ ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਵਿੱਚ ਰਹਿ ਕੇ ਕੰਮ ਭਾਈ ਅਮਰ ਸਾਹਿਬ ਨੇ ਰਹਾ ਕਰਨਾ ਚਾਹੀਦਾ ਹਰ ਹਾਲਤ ਵਿੱਚ ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ ਅਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਪਾਲਣਾ ਤਾਂ ਹੋਵੇਗੀ ਕਿਉਂਕਿ ਮੈਂ ਪਹਿਲਾਂ ਬੇਟੀ ਕਹਿੰਦਾ ਵੀ ਅੱਜ ਤੱਕ ਕਰੀ ਇਤਰਾ ਨਹੀਂ ਹੋਇਆ ਇਹ ਬਿਲਕੁਲ ਠੱ 100 ਚੱਕ ਤੋਂ ਬਾਅਦ ਬਟੌਰ ਬਰਾਬਰ ਬੈਠੇ ਹੋ ਐਮਪੀ ਬਣ ਚੁਕੇ ਹਨ ਹਰਕੇਦੇ ਖਰੂਰ ਸਾਹਿਬ ਦੇ ਮੇਰੀ ਬੇਨਤੀ ਹੈ ਸਰਕਾਰ ਨੂੰ ਇਹਨਾਂ ਨੂੰ ਰਹਾਅ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸਾਹਮ ਸਕੇ 29 ਜਿਹੜੀ 100 ਚੱਕ ਸਮਾਗਮ ਹੋਇਆ ਵਾ ਤੁਸੀਂ ਲੱਡੂ ਵੰਡੇ ਕੀ ਕਹਿਣਾ ਚਾਹੁੰਦੇ ਜੀ ਇਹ ਲੱਡੂ ਵੰਡੇ ਇਕੱਲੇ ਨਹੀਂ ਵੰਡੇ ਇੱਥੇ ਹਿੰਦੂ ਵੀ ਰਹੇ ਨੇ ਵੀ ਵੰਡੇ ਆ ਤੇ ਮੁਸਲਮਾਨ ਵੀ ਰਹੇ ਨੇ ਵੀ ਵੰਡੇ ਆ ਕਿਉਂਕਿ ਹਰ ਇੱਕ ਨੂੰ ਉਹਨਾਂ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੁਣੀਆਂ ਬੇ ਚੰਗੇ ਕੰਮ ਕਰਨੇ ਕਿਉਂਕਿ ਨਸ਼ਿਆਂ ਦੇ ਕੋਟ ਤੋਂ ਦੂਰ ਕਰਨ ਦੇ ਨੇ ਆਪਣੇ ਜਿਹੜੇ ਧਰਮ ਦੇਰਾਂ ਜੋੜੰਦੇ ਨੇ ਇਹ ਜਿਹੜੇ ਚੰਗੇ ਕੰਮ ਕੀਤੇ ਆ ਜਿਹੜੀ ਸਰਕਾਰ ਵੱਲੋਂ NSA ਲਾਈ ਗਈ ਝੂਠੀ ਉਹਨੂੰ ਖਾਰਜ ਜਨਤਾ ਨੇ ਕਰਕੇ ਦਿਤਾ ਕੇ ਭੇਜਿਆ ਇਸ ਕਰਕੇ ਹੁਣ ਤੇ ਵੇਲੇ NSA ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹ ਨੂੰ ਰਿਹਾ ਕਰਨਾ ਚਾਹੀਦਾ ਜਿਸ ਤਰ੍ਹਾਂ ਰਹਿੰਦੇ ਕੰਮ ਆ ਨਸ਼ੇ ਦੇ ਮੁੱਦੇ ਆ ਉਹਦੇ ਤੇ ਆ ਕੇ ਉਹ ਕੰਮ ਕਰਨਗੇ ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ ਆ ਬਾਗਾ ਬਾਰਡਰ ਖਲਾਉਣ ਇਥੋਂ ਦੀ ਬੇਰੋਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇਥੋਂ ਦਾ ਜਿਹੜਾ ਗਰੂਰ ਸਾਹਿਬ ਲਕੇ ਜਿਹੜਾ ਉਹ ਵਿਕਾਸ ਹੋਵੇ